ਸੁਖਮਨੀ ਸੁਖਾਂ ਦੀ ਨੀਂਦ, ਪੜ੍ਹਦਿਆਂ ਸੁਣਦਿਆਂ ਦੇ ਕਾਰਜ ਸੀਧ। ਸੁਖਮਨੀ ਸੁਖਾਂ ਦੀ ਦਾਤੀ, ਸੁਖਮਨੀ ਪੜ੍ਹੀਏ ਦਿਨ ਰਾਤੀ। ਸੁਖਮਨੀ ਜੇ ਕੋ ਪੜ੍ਹੇ ਸੁਣਾਵੇ, ਮਨ ਬਾਂਛਤ ਫਲ ਕੋ ਸੋ ਪਾਵੇ। ਸੁਖਮਨੀ ਦਾ ਪਾਠਕ ਜੋ ਹੈ, ਪਾਠਕ ਜਿਹੜਾ ਅਭਿਆਸੀ ਹੋ ਜੇ, ਅਭਿਆਸੀ। ਬਾਬਾ ਨੰਦ ਸਿੰਘ ਜੀ ਪੰਜ ਪਾਠ ਸੁਖਮਨੀ ਸਾਹਿਬ ਰੋਜ਼ ਸੁਣਦੇ ਸੀ। ਆਖੋ ਸਤਿਨਾਮ। ਸਰਵਣ ਕਰਦੇ। ਸੁਖਮਨੀ ਦਾ ਪਾਠਕ ਜੋ ਹੈ, ਮੁਖ ਤੇ ਜੋ ਬੋਲੇ ਸੋ ਹੋਏ। ਅਨਦਿਨ ਸੁਖਮਨੀ ਜੋ ਰਰੇ, ਭਵ ਸਾਗਰ ਤੇ ਸੋ ਨਰ ਤਰੇ। ਗੁਰਬਾਣੀ ਦਾ